ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ।
ਇਹ ਵਲੌਗ ਨਾ ਸਪੈਸ਼ਲ ਅਸੀਂ ਆਪਣੇ ਭੈਣ ਭਰਾਵਾਂ ਲਾਗੇ ਲਈ ਬਣਾਉਣ ਲੱਗੇ ਆ, ਕਿਉਂਕਿ ਸਾਡੇ ਭੈਣ ਭਰਾ ਪਤਾ ਬੜੇ ਹੀ ਕਮੈਂਟ ਕੀਤੇ। ਉਦੋਂ ਅਸੀਂ ਵਲੌਗ ਪਾਇਆ ਸੀ ਨਾ, ਤੇ ਲੋਕੀ ਪਤਾ ਕੀ ਕਹਿੰਦੇ, ਸਾਰੇ ਭੈਣ ਭਰਾ ਪਤਾ ਕੀ ਕਹਿੰਦੇ, ਨਿੱਕੀ ਜੀ ਨੂੰ ਨਹੀਂ ਸੱਦਿਆ।
ਹਾਂ,
ਇਹ ਸਾਡੀ ਨਿੱਕੀ ਜੀ ਆ।
ਸਾਰੇ ਆਂਦੇ ਗੁਰਮੀਤ ਸ਼ਿੰਦੇ ਹੋਣੀ ਵਿੱਚ ਹੈ ਨਹੀਂ ਆ।
ਇਹ ਨਿੱਕੀ ਭੈਣ ਸਾਡੀ।
ਗੁਰਮੀਤ ਤੇ ਸਿੰਦੇ ਹੁਣੀ ਹੈ ਨਹੀਂ ਆ।
ਹਾਂਜੀ।
ਤੇ ਪਹਿਲਾਂ ਪਹਿਲਾਂ ਜਿੱਦਾਂ ਅਸੀਂ ਵੀਡੀਓ ਸਟਾਰਟ ਕੀਤੀ ਨਾ, ਸਾਰੇ ਇਹਨੂੰ ਨਿੱਕੀ ਆਂਦੇ ਹੁੰਦੇ ਸੀਗੇ, ਤੇ ਇਹ ਕਰਕੇ ਮੈਂ ਤੇ ਇਹਨੂੰ ਨਿੱਕੀ ਆਂਦੀ ਆ।
ਹਾਂਜੀ।
ਆਂਦੇ ਨਿੱਕੀ ਜੀ ਨਹੀਂ ਆਈ ਅੱਜ।
ਤੇ ਅਜੇ ਸਾਡੀ ਇੱਕ ਭੈਣ ਹੋਰ ਰਹਿੰਦੀ ਆ ਤੇ ਕਵਲ ਦੀਦੀ, ਤੇ ਉਹਨਾਂ ਨੂੰ ਵੀ ਹੁਣ ਅਸੀਂ ਕਿਸੇ ਦਿਨ ਇੱਥੇ ਬਣਾਵਾਂਗੇ ਵਲੌਗ ਤੇ ਤੁਹਾਡੇ ਨਾਲ
ਤੇ
ਪੁਲਿਸ ਵਾਲੀ।
ਪੁਲਿਸ ਵਾਲੀ ਜਿਹੜੀ ਆ।
ਮਿਲਾਵਾਂ ਪੁਲਿਸ ਵਾਲੀ। ਤੇ ਉਹ ਹੁਣ ਇਸ ਟਾਈਮ ਤੇ ਡਿਊਟੀ ਤੇ ਆ, ਸਕੂਲ ਗਏ ਆ।
ਗੱਲ ਏਦਾਂ ਆਈ ਵੀ ਇਹਨਾਂ ਦੇ ਇੱਕ ਤੇ ਵਿਆਹ ਸੀ ਇਹਨਾਂ ਦੇ ਭਤੀਜੇ ਦਾ, ਉਹਦੇ ਬਿਜੀ ਰਹੇ, ਇਸ ਕਰਕੇ ਨਹੀਂ ਆ ਸਕੇ ਵਲੌਗ ਚ।
ਹਾਂਜੀ।
ਤੇ ਇੱਕ ਭਾਈ ਹੈ ਤਬੀਅਤ ਠੀਕ ਨਹੀਂ ਸੀ ਤੇ ਥੋੜੀ ਪ੍ਰੋਬਲਮ ਆ ਗਈ ਸਿਹਤ ਚ, ਤੇ ਘਰੇ ਵੀ ਠੀਕ ਆਦਾ ਪਰ ਹਜੇ ਘੱਟ ਵਾ ਥੋੜਾ ਜਿਹਾ
ਹਾਂਜੀ।
ਅਜੇ ਥੋੜਾ
ਹਾਂ, ਉਹ ਥੋੜੀ
ਹਾਂਜੀ।
ਫਰਕ ਵਾ।
ਚਲੋ
ਦਵਾਈ ਖਾਣ ਦੇ ਨਾਲ
ਪ੍ਰੋਬਲਮ ਆ
ਇੰਨਾ ਕਿ
ਨਾ
ਗਈ ਸੀ
ਵੀਡੀਓ
ਮੂੰਹ ਤੇ ਰਿਐਕਸ਼ਨ ਹੋ ਗਈ।
ਹਾਂਜੀ।
ਤੇ ਇਹ ਕਰਕੇ
ਹਾਂਜੀ।
ਹਾਂ, ਉਹਦੇ ਕਰਕੇ
ਨਹੀਂ ਆ ਸਕੇ ਵਲੌਗ। ਤੇ ਅਸੀਂ ਭਾਈ ਮੈਂ ਕਿਹਾ ਅੱਜ ਵਲੌਗ ਬਣਾਉਣੇ, ਭਾਈ ਜਿਵੇਂ ਆਏ ਆ ਤੇ ਬਣਾਉਣੇ ਇਹਨਾਂ ਨੂੰ।
ਆਪਾਂ ਵੀਡੀਓ ਬਣਾਉਣ ਆਏ, ਸਾਨੂੰ ਇਹਨਾਂ ਨੇ ਦੱਸਿਆ ਕਿ ਸਾਨੂੰ ਮੈਂ ਕਮੈਂਟ ਆਏ ਆ ਕਿ ਉਹਨਾਂ ਨੂੰ ਨਹੀਂ ਸੱਦਿਆ। ਸਾਨੂੰ ਬੜੀ ਖੁਸ਼ੀ ਹੋਈ ਕਿ ਹਾਂ, ਸਾਨੂੰ ਸਾਰੇ ਭੈਣ ਭਰਾ ਪਿਆਰ ਕਰਦੇ ਆ।
ਨਹੀਂ, ਬਹੁਤ ਬਹੁਤ ਕਰਦੇ ਆ ਜੀ, ਬਹੁਤ।
ਹਾਂਜੀ। ਹਾਂਜੀ।
ਬਾਕੀ ਚਲੋ ਭੈਣ ਭਰਾਵਾਂ ਦੇ ਸਦਕਾ ਹੀ ਆ ਅਸੀਂ ਜਿੱਥੋਂ ਵੀ ਤੱਕ ਪਹੁੰਚੇ ਆ, ਇਹਨਾਂ ਦੀ ਸਪੋਰਟ ਦੇ ਨਾਲ ਆ। ਕੱਲਾ ਬੰਦਾ ਤੇ ਕਿਤੇ ਵੀ ਵੱਡਾ ਨਹੀਂ ਹੁੰਦਾ।
ਹਾਂਜੀ। ਹਾਂਜੀ।
ਤੇ ਇਹ ਆ ਵੀ ਅਸੀਂ ਸਾਰੀ ਟੀਮ ਇੰਨਾ ਰਲ ਮਿਲ ਕੇ ਰਹਿੰਦੇ ਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਤੇ
ਕਿਉਂਕਿ
ਸਾਰੇ ਸਾਰੇ ਦਿਨ ਦੇ ਵਿੱਚ ਇੱਕ ਵਾਰੀ ਆ ਕੇ ਤੇ ਸਾਰੇ ਇੰਜੋਇਮੈਂਟ ਕਰਦੇ ਆ, ਪੂਰਾ ਖੁਸ਼ ਹੁੰਦੇ ਆ, ਹੱਸਦੇ ਆ,
ਹਾਂ,
ਹਾਂਜੀ।
ਸਾਰੇ ਚਿਹਰੇ ਜਿਹੜੇ ਆ ਨਾ ਖਿਲੇ ਹੁੰਦੇ ਆ ਸਾਰਿਆਂ ਦੇ, ਕੋਈ ਕਮੀ ਪਰੇਸ਼ਾਨੀ ਨਹੀਂ ਆ।
ਬਿਲਕੁਲ ਬਿਲਕੁਲ।
ਮਜ਼ੇ ਨਾਲ ਆਪਦਾ ਕੰਮ ਵੀ ਕਰਦੇ ਆ ਤੇ ਸਾਰਾ ਪੂਰਾ ਇੰਜੋਏ ਕਰਦੇ ਆ।
ਯਾਰ ਫੈਮਿਲੀ ਵਾਂਗੂ ਵੀ।
ਪਤਾ ਕੀ ਗੱਲ ਆ ਸੱਚ
ਤੂੰ ਵੀ ਗੁੱਬਾ ਮਾਤਾ ਹੱਡੀਏ।
ਮਾਤਾ ਨੂੰ ਅੱਜ ਗੱਲ ਨਹੀਂ ਆਉਂਦੀ।
ਮਾਤਾ ਚੋਪੀ।
ਕਿਉਂ, ਕੀ ਗੱਲ ਹੋ ਗਈ ਆ?
ਹੈਂ,
ਚਾਹ ਤੇ ਹੁਣ ਪਿਆਲੀ ਆ ਜੀ ਆਪਾਂ।
ਚਾਹ ਤੇ ਇੰਨੀ ਵਧੀਆ ਬਣਾ ਕੇ, ਦੁੱਧ ਜ਼ਿਆਦਾ ਪਾ ਕੇ ਮੈਡਮ ਨੂੰ ਚਾਹ ਪਿਆਲੀ ਤੇ ਜੇ ਅੱਧੀ ਕਿ ਮੈਂ ਗੱਲ ਨਹੀਂ ਕਰ ਸਕਦੀ।
ਅੱਖਾਂ ਉਗੜੀਆਂ ਨਹੀਂ ਅਜੇ।
ਨਹੀਂ, ਇਹ ਹੈ ਕਸਰ ਥੋੜੀ ਜੀ।
ਅਜੇ ਰਾਤੀ ਡਰ ਆਉਂਦਾ ਰਿਹਾ ਨਾ, ਉਹਨਾਂ ਦੇ ਦੇ ਬੱਤੀਆਂ ਬੰਦ ਕਰਕੇ ਲਾਈਟ ਅੰਦਰ ਸੁੱਤੇ ਨਹੀਂ, ਨੀਂਦ ਨਹੀਂ
ਹਾਂ,
ਰਾਤੀ ਹਨੇਰਾ ਕਰਕੇ ਸੁੱਤੇ ਨਾ, ਤੇ ਉਹਦਾ ਕਰਕੇ ਹੁਣ ਨੀਂਦ ਆਉਂਦੀ।
ਆਈ ਰਾਤ।
ਚਲੋ ਹੋ ਜਾਂਦਾ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਜ਼ਿੰਦਗੀ ਜਿੰਨਾ।
ਹਾਂਜੀ। ਹਾਂਜੀ, ਚਲੋ ਕੋਈ ਨਹੀਂ।
ਤੇ ਚਲੋ ਕੋਈ ਗੱਲ ਨਹੀਂ, ਹੁਣ ਨੀਂਦ ਪੂਰੀ ਕਰ ਲਿਓ, ਵੀਡੀਓ ਬਣ ਗਈ ਆ। ਤੇ ਬਾਕੀ ਚਲੋ ਹੁਣ ਰੈਸਟ ਕਰਿਓ।
ਹੁਣ ਜਾ ਕੇ ਰੈਸਟ ਕਰਿਓ ਨਾ ਦੇ ਨਾਲ, ਹਨਾ।
ਤੇ ਇਹ ਆ ਵੀ
ਇਹ ਆ ਵੀ ਸਾਡਾ ਆਪਾਂ ਨਵਾਂ ਚੈਨਲ ਵੀ ਬਣਾਇਆ ਵਾ, Pannufamily ਵਲੌਗ, ਉੱਤੇ ਵੀ ਜਾ
ਪੰਨੂ।
ਜਿਹਦੇ ਤੇ ਆਹ ਜਿਹੜਾ ਵਲੋਗ ਜਿਹਦੇ ਤੇ ਪੈ ਪਿਆ ਵਾ।
ਕੇ ਤੇ ਉੱਤੇ ਪਾਉਣਾ ਆਪਾਂ,
ਹਾਂ ਹਾਂ
ਹਾਂਜੀ।
ਉਹਨੂੰ ਜਾ ਕੇ ਸਬਸਕ੍ਰਾਈਬ ਕਰਿਓ, ਤੁਹਾਨੂੰ ਸੁਝਾਅ ਦਿਓ ਵੀ ਇਦਾਂ ਵੀਡੀਓ ਆਪਾਂ ਕਿਹੋ ਚਾਲੂ ਕਰੀਏ ਆਪਾਂ।
ਹਾਂ, ਤੇ ਬਾਕੀ ਚਲੋ ਜਿੱਦਾਂ ਤੁਸੀਂ ਸਾਡੇ ਚੈਨਲ ਨੂੰ ਪਿਆਰ ਦੇਣ ਡਏ ਹੋ, ਮੈਨੂੰ ਉਮੀਦ ਆ ਕਿ ਤੁਸੀਂ ਸਾਡੇ ਵਲੌਗ ਚੈਨਲ ਨੂੰ ਵੀ ਇਦਾਂ ਹੀ ਪਿਆਰ ਦਿਓਗੇ।
ਉਹ ਉਹਦੇ ਉੱਤੇ ਆਪਾਂ ਬਲੌਗ ਨਾ ਅਹ, ਵੀ ਹੈਗਾ ਕਿ ਫੰਨੀ ਜਿਹਾ ਵੀਡੀਓ ਬਣਾਇਆ ਕਰੀਏ, ਕੋਈ ਹਾਸੇ ਵਾਲੀਆਂ, ਮਜ਼ਾਕ ਵਾਲੀਆਂ,
ਬਣਾ ਬਣਾ ਬਣਾਵਾਂਗੇ ਬਣਾਵਾਂਗੇ ਬਣਾਵਾਂਗੇ, ਪੱਕਾ ਬਣਾਵਾਂਗੇ।
ਹਾਂਜੀ। ਹਾਂਜੀ।
ਜਿੱਤੇ ਦੁਨੀਆ ਖੁਸ਼ ਹੋਇਆ ਕਰੇ ਵੇਖ ਕੇ,
ਹਾਂ,
ਹਾਂ,
ਕਿਉਂਕਿ ਅੱਜ ਕੱਲ ਸਾਰੇ ਚਾਹੁੰਦੇ ਆ ਵੀ ਆਪਾਂ ਖੁਸ਼ ਹੋਈਏ ਯਾਰ।
ਹਾਂਜੀ। ਹਾਂਜੀ।
ਇਹ ਆ ਵੀ ਉਹਦੇ ਤੇ ਅਸੀਂ ਵੀਡੀਓ ਬਸ ਮਤਲਬ ਜਿੱਦਾਂ ਹਫ਼ਤੇ 'ਚ ਇੱਕ ਅੱਧੀ ਪਾਤੀ, ਜਦੋਂ ਕਿਸੇ ਕੋਲ ਟਾਈਮ ਹੋਇਆ ਉਹ ਚੀਜ਼
ਹਾਂ,
ਉਦੋਂ ਆਪਾਂ ਬਣਾ ਕੇ ਪਾ ਦਿਆ ਕਰਨੀ
ਕਰਨੀ ਆ।
ਹਾਂਜੀ। ਹਾਂਜੀ।
ਪੱਕੀ ਪਰਮਾਨੈਂਟ ਵੀਡੀਓ ਨਹੀਂ ਅਸੀਂ ਉਹਦੇ ਤੇ ਸ਼ੂਟ ਕਰਨੀ, ਕਿਉਂਕਿ
ਨਹੀਂ ਫਿਰ ਸਾਥ ਜਾ ਰਿਆਂ ਤੇ ਕੰਮ ਕਰਨਾ ਔਖਾ ਹੋ ਜਾਂਦਾ।
ਫੇਰ, ਕਿਉਂਕਿ ਬਾਕੀ ਰੁਝੇਵੇਂ ਸਾਡੇ ਘਰ ਦੇ ਰੁਝੇਵੇਂ ਬੜੇ ਆ ਨਾ।
ਔਖਾ ਹੋ ਜਾਂਦਾ ਵਾ।
ਇਹ ਭਾਜੀ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦੇ, ਇਹਨਾਂ ਕੋਲ ਸ਼ਡਿਊਲ ਬਿਜੀ ਬੜਾ ਹੁੰਦਾ ਵਾ, ਇਹਨਾਂ ਕੋਲ ਟਾਈਮ ਲੈ ਕੇ ਵੀਡੀਓ ਬਣਾਉਣੀ ਪੈਂਦੀ ਸਾਨੂੰ ਫਿਰ।
ਬਿਲ-
ਸੱਚੀ ਗੱਲ ਆ ਨਾ, ਮਤਲਬ
ਤੇ ਸਾਡੇ ਦੋ ਚੈਨਲ ਆਲਰੇਡੀ ਹੈਗੇ ਆ, ਉੱਤੇ ਸਾਨੂੰ ਕੰਮ ਕਰਨਾ ਪੈਂਦਾ ਵਾ,
ਇਹਨਾਂ ਦਾ ਟਾਈਮ ਨਾ ਬਿਲਕੁਲ ਨਹੀਂ ਹੁੰਦਾ ਭਾਜੀ ਸਿੰਦੇ ਦਾ। ਬਸ ਇਹ ਆ ਵੀ ਜਦੋਂ ਇਹ ਇੱਥੇ ਆਉਂਦੇ ਨਾ ਤੇ ਆਂਦੇ ਵੀ ਮੈਨੂੰ ਇਹ ਆ ਵੀ ਦੋ ਘੰਟੇ ਐ ਹੱਸ ਖੇਡ ਲਈਦਾ ਵਾ, ਜਦੋਂ ਕੋਈ ਸੀਨ ਦੇ ਵਿੱਚ ਅੜ ਜਾਂਦਾ ਵਾ ਜਾਂ ਕਿਸੇ ਵੇਲੇ ਡਾਇਲੋਗ ਗਲਤ ਹੋ ਜਾਂਦਾ ਵਾ, ਐਦਾਂ ਇਦਾਂ ਦੇ ਫਨੀ ਸੀਨ ਹੁੰਦੇ ਆ ਨਾ।
ਹਾਂਜੀ ਹਾਂਜੀ।
ਚਲੋ ਇਹ ਆ ਵੀ ਅਸੀਂ ਬਲੋਪਰ ਨਹੀਂ ਤੁਹਾਡੇ ਨਾਲ ਸਾਂਝੇ ਕਰਦੇ ਤੇ ਉਹ ਚੀਜ਼ ਜਿਹੜੀ ਆ ਅਸੀਂ ਕਰਦੇ।
ਨਹੀਂ, ਹੁਣ ਬਲੋਪਰ ਵੀ ਇਸ ਮਤਲਬ ਚੈਨਲ ਤੇ
ਆਇਆ ਕਰਾਂਗੇ, ਅਸੀਂ ਪਾਇਆ
ਚੈਨਲ ਤੇ ਪਾਇਆ ਕਰਾਂਗੇ,
ਸਭ ਕੁਝ ਆਇਆ ਕਰੂਗਾ।
ਮਜ਼ਾ ਮਜ਼ਾ ਆਉਂਦਾ ਕੰਮ ਕਰਨ ਦਾ, ਮਜ਼ਾ
ਪਾਇਆ ਕਰਾਂਗੇ।
ਹਾਂ
ਆਉਂਦਾ। ਨਹੀਂ ਤੇ ਸਾਰਾ ਦਿਨ ਉਹ ਕੰਮ ਕੰਮ ਕਰਕੇ ਹੀ ਅਸੀਂ ਆਪਦੇ ਕੰਮ 'ਚ ਹੀ ਇੰਨੇ ਕੁ ਉਲਝੇ ਰਹਿੰਦੇ ਸੀ ਨਾ
ਯਾਰ, ਸਿਰਦਰਦੀ ਹੁੰਦੀ ਸਾਰੀ ਦਿਹਾੜੀ।
ਹਾਂਜੀ ਹਾਂਜੀ।
ਵੀ ਅਹ, ਆਪਣੇ ਸਰੀਰ ਵਾਸਤੇ, ਸਿਹਤ ਵਾਸਤੇ ਟਾਈਮ ਹੀ ਨਹੀਂ ਹੈਗਾ।
ਟਾਈਮ ਹੀ ਨਹੀਂ
ਬਿਲਕੁਲ ਬਿਲਕੁਲ।
ਤੇ ਹੁਣ ਇੰਨੇ ਦੇ ਨਾਲ ਥੋੜਾ ਖੁਸ਼ ਹੋ ਜਾਈਦਾ ਵਾ,
ਹੈਗਾ।
ਯਾਰ, ਜਦੋਂ ਆਪਾਂ ਕਿਸੇ ਨਾਲ ਮਿਲਦੇ ਆ ਕਿੰਨਾ ਵਧੀਆ ਲੱਗਦਾ ਹਨਾ, ਹੱਸ ਖੇਡ ਲਈਦਾ ਹਨਾ।
ਘੁੰਮ ਫਿਰ ਲਈਦਾ ਆ। ਬਿਲ- ਬਿਲਕੁਲ ਬਿਲਕੁਲ।
ਵਧੀਆ ਲੱਗਦਾ, ਵਧੀਆ ਸਾਰੇ ਭੈਣ।
ਇਹੋ ਚੀਜ਼ਾਂ ਅੱਜ ਕੱਲ੍ਹ ਮਿਲਦੀਆਂ ਨਹੀਂ ਹਨਾ,
ਹਾਂ,
ਹਾਂਜੀ।
ਆ ਚੱਕਰ ਹੁੰਦਾ।
ਅੱਜ ਕੱਲ ਟਾਈਮ ਹੀ ਨਹੀਂ ਲੱਗਦਾ ਕਿਸੇ ਲਾਗੇ ਵੀ ਆਉਣ ਦਾ, ਜਾਣ ਦਾ, ਬਹਿਣ ਦਾ।
ਹਾਂ, ਪਰ ਨਹੀਂ, ਟਾਈਮ ਆਪਣੀ ਲਾਈਫ ਆ ਥੋੜਾ ਥੋੜਾ ਹਰ ਇੱਕ ਬੰਦੇ ਮੈਂ ਸੁਝਾਅ ਦਿੰਦਾ ਵੀ ਥੋੜਾ ਥੋੜਾ ਟਾਈਮ ਕੱਢੋ, ਇੱਕ ਭੈਣ ਭਰਾ ਲਾਗੇ ਬਹੋ, ਗਵਾਂਢੀਆਂ ਲਾਗੇ ਬਹੋ, ਜਿਹੜਾ ਤੈਨੂੰ ਚੰਗਾ ਲੱਗਦਾ ਉਹ ਲਾਗੇ ਬਹੋ, ਕੋਈ
ਆਪਣੇ
ਹਾਂਜੀ ਹਾਂਜੀ।
ਗੱਲਾਂ ਸੁਣੋ, ਕੋਈ ਗੱਲਾਂ ਕਰੋ, ਤੁਹਾਡਾ ਮਨ ਹਲਕਾ ਹੋਵੇ ਨਾ।
ਨਾਲੇ ਜਿਹੜਾ ਬੰਦਾ ਆਪਦੇ
ਨਹੀਂ ਤਾਂ ਲੜ ਲਿਆ ਕਰੋ ਗਲੀ ਚ ਕਿਸੇ ਨਾਲ।
ਹਾਂ, ਸੋਚਦਾ ਕਿਉਂਕਿ ਪੈਸਾ ਆਪਾਂ ਕਮਾ ਸਕਦੇ ਹਾਂ, ਪਰ ਜਿਹੜੀ ਸਿਹਤ ਵਾ ਨਾ, ਇਹਨੂੰ ਆਪਾਂ ਨਹੀਂ ਸੰਭਾਲ ਸਕਦੇ ਨਾ।
ਆਪਦੇ ਸਰੀਰ ਬਾਰੇ ਨਹੀਂ ਆ, ਆਪਣੇ ਸਰੀਰ ਨਾਲ ਨਹੀਂ ਪਿਆਰ ਕਰ ਸਕਦਾ, ਫਿਰ ਉਹ ਕਿਸੇ ਨਾਲ ਕੀ ਕਰੂਗਾ? ਹਾਂ, ਇਹਨੂੰ ਨਹੀਂ, ਹਾਂ,
ਇਹਨੂੰ
ਹਾਂ ਹਾਂ,
ਬਿਲਕੁਲ
ਹਾਂਜੀ।
ਆਪ ਸੰਭਾਲਣਾ ਪੈਣਾ, ਟਾਈਮ ਆਪ ਕੱਢਣਾ ਪੈਣਾ ਸਿਹਤ ਵਾਸਤੇ।
ਸੰਭਾਲਣਾ ਚਾਹੀਦਾ, ਬਿਲਕੁਲ।
ਜੇ ਸਿਹਤ ਆ ਤੇ ਸਭ ਕੁਛ।
ਨਹੀਂ, ਇਹਦੇ ਕੋਲੋਂ ਮੈਂ ਆਂਟੀ ਵੇਖੇ ਆ, ਪੁਸ਼ਪਾ ਆਂਟੀ। ਇਹਨਾਂ ਨੇ ਸਿਹਤ ਤੇ ਚਲੋ ਵਧੀਆ।
ਵੀ ਸਿਹਤ ਹੀ ਵਧੀਆ ਇਹਨਾਂ ਦੀ। ਨਹੀਂ, ਮੰਮੀ ਸਾਡੀ ਭਾਈ
ਨਹੀਂ ਨਹੀਂ ਨਹੀਂ, ਉਹ ਨਹੀਂ ਗੱਲ ਵੀ ਓਦਾਂ ਇਹਨਾਂ ਨੇ ਸਾਰੇ ਆਂਢ ਗੁਆਂਢ ਘੁੰਮਣਾ ਫਿਰਨਾ ਹੁੰਦਾ, ਮਤਲਬ ਵੀ ਸਾਰੇ ਲਾਗੇ ਬਹਿਣਾ ਖਲੋਣਾ ਹੁੰਦਾ ਵਾ।
ਬਹੁਤ ਵਧੀਆ, ਇਹਨਾਂ ਕੋਲ ਟਾਈਮ
ਹਾਂ, ਜ਼ਰੂਰੀ ਹੈ, ਚਾਹੀਦਾ ਵੀ ਆ।
ਹਾਂਜੀ।
ਹੈਗਾ ਭਾਈ, ਚਲੋ ਨਾ।
ਇਹਨਾਂ ਕੋ ਟਾਈਮ ਖੁੱਲਾ ਇਹਨਾਂ ਕੋਲ
ਘਰੇ ਬਹਿ ਕੇ ਟੈਨਸ਼ਨ ਲੈਣਗੇ।
ਹਾਂਜੀ।
ਬਹਿਣ ਵਾਸਤੇ।
ਨਹੀਂ ਭਾਈ, ਇਹਨਾਂ ਦੀ ਨਾ ਸਿਫਤ ਮੈਂ ਕਰਨੀ ਚਾਹੁੰਦਾ ਅਕਾਊਂਟੇਬਿਲਟੀ।
ਇਹ ਨਾ
ਸਾਡੀ ਟੀਮ ਦੀ ਸਭ ਤੋਂ ਜ਼ਿਆਦਾ ਅਕਾਊਂਟੇਬਿਲਟੀ ਇਹਨਾਂ ਦੀ ਆ। ਫੋਨ ਕਰੋ ਉਸੇ ਵੇਲੇ।
ਤੇ ਸਭ ਤੋਂ ਘੱਟ ਅਕਾਊਂਟੇਬਿਲਟੀ ਪਤਾ ਕਿਹਦੀ ਆ? ਆਹ ਵੇਲਾ, ਮੈਂ ਨਹੀਂ ਆਖਿਆ ਕੁਛ, ਮੈਂ ਕੁਛ ਨਹੀਂ
ਨਹੀਂ, ਆ ਜਾਂਦੀ ਵਿਚਾਰੇ, ਆ ਜਾਂਦੀ,
ਨਹੀਂ ਯਾਰ, ਆ ਜਾਂਦੇ ਟਾਈਮ ਤੇ।
ਆਖਿਆ ਗੁਰਮੀਤ, ਮੈਂ
ਆ ਜਾਂਦੇ, ਆ ਜਾਂਦੇ ਵਿਚਾਰੇ।
ਨਹੀਂ, ਉਹ ਵੀ
ਕੁਛ ਨਹੀਂ ਆਖਿਆ, ਮੈਂ ਨਹੀਂ
ਪਤਾ ਗੱਲ ਕੀ ਆ,
ਪਤਾ ਕੀ ਆ, ਮੈਂ
ਬੋਲੀ।
ਫੇਰ ਹੁਣ ਮੈਂ ਕੀ
ਦੱਸਦਾ ਨਾ,
ਹਾਂ,
ਕਰਾਂ, ਮੈਂ ਕੱਲੀ ਜਾਣੀ
ਬੱਚੇ ਜ਼ਿਆਦਾ ਵਾ
ਹੁਣ ਉਹ ਵੀ ਕੱਲੀ ਪੈ ਜਾਂਦੀ ਹੈ ਨਾ।
ਘਰ 'ਚ, ਬੱਚੇ ਵਾ ਤੇ ਮੈਨੂੰ ਘਰ
ਤੇ ਦੋ ਬੱਚੇ
ਹੁਣ
ਦਾ ਹੀ ਵੇਖਣਾ ਪੈਂਦਾ।
ਦੇ ਆਪਣੇ, ਦੋ ਤਿੰਨ ਨਾਲ ਚਲੇ ਰੱਖੇ ਇਹਨਾਂ ਨੇ, ਉਹਨਾਂ ਰੋਟੀ ਪਾਣੀ ਦੇਣਾ।
ਦੋ ਬੱਚੇ ਦੋ ਬੱਚੇ ਮੇਰੇ ਆਪਦੇ, ਦੋ ਬੱਚੇ ਦੁਕਾਨ ਤੇ, ਮੇਰਾ ਬਾਪੂ ਹੋ ਗਿਆ, ਮੈਂ ਕਿਹਾ ਆਪਾਂ ਪੰਜ ਜੀ ਘਰ ਚ, ਹਾਂ, ਤੇ ਸਾਰਿਆਂ ਨੂੰ ਰੋਟੀ ਤੇ ਭਾਈ ਚੱਲਣੀ ਹੈ ਨਾ, ਉਹ ਤੇ ਇਹਨੂੰ ਖਵਾਉਣੀ ਪੈਣੀ।
ਹਾਂ, ਉਹਨਾਂ ਜ਼ਰੂਰੀ। ਹਾਂ, ਸਾਰੇ, ਹਾਂ, ਫੈਮਿਲੀ। ਨਹੀਂ ਨਹੀਂ, ਫੈਮਿਲੀ ਪਹਿਲਾਂ ਬਾਈ, ਉਹਨਾਂ ਰੋਟੀ ਪਾਣੀ ਪਹਿਲਾਂ ਬਾਈ।
ਪਰ ਮੇਰਾ ਨਾ ਗੁਰਮੀਤ ਨਾਂ ਲਈ, ਮੈਂ ਨਹੀਂ ਕੁਛ ਆਖਿਆ।
ਨਹੀਂ ਨਹੀਂ, ਗੁਰਮੀਤ ਗੁੱਸਾ ਨਹੀਂ ਕਰਦੇ ਆ।
ਨਹੀਂ, ਉਹਨੇ ਭਾਜੀ ਨੇ ਆਉਂਦਾ ਇਹਦਾ ਨਾਂ ਲਿਆ ਸੀ ਵੀ ਇਹਨੇ ਲੇਟ ਕੀਤਾ, ਮੈਂ ਨਹੀਂ ਹੋਇਆ।
ਚਲੋ।
ਹਾਂ ਹਾਂ,
ਚਲੋ
ਚਲੋ ਹੋ ਜਾਂਦਾ ਵਾ
ਬਾਕੀ
ਕੋਈ ਨਹੀਂ।
ਕਦੀ ਕਦੀ,
ਚਲੋ ਭਲਾ
ਹਾਂਜੀ,
ਮਾਫ ਆ।
ਪਰ ਇੱਕ ਚੀਜ਼ ਹੀ
ਗਾੜੀ ਤੋਂ ਟਾਈਮ ਨਾਲ।
ਹਾਂ,
ਵੀ ਇੱਕ ਧੀ ਹੋਣੀ ਬਹੁਤ ਜ਼ਰੂਰੀ ਸੀ, ਉਹ ਰੱਬ ਨੇ ਮੈਨੂੰ ਦਿੱਤੀ ਨਹੀਂ, ਤੇ ਹੁਣ ਇਹਨੂੰ ਪਕਾਉਣੀਆਂ ਪੈਣੀਆਂ ਰੋਟੀਆਂ,
ਬਿਲਕੁਲ ਬਿਲਕੁਲ। ਚਲੋ ਕੋਈ
ਪੰਮੋ ਨੇ ਗੋਦ ਲਈ, ਤੁਸੀਂ ਵੀ ਲੈ ਲਓ।
ਕੀ ਕਰੇ ਫਿਰ।
ਹੈਂ?
ਆਹੋ ਮੈਂ
ਮੈਂ ਕਿਹਾ ਪੰਮੋ ਨੇ ਗੋਦ ਲਈ, ਤੁਸੀਂ ਵੀ ਲੈ ਲਓ।
ਆਹੋ, ਚਲੋ ਇਹ ਤਾਂ ਹੈ ਹੀ।
ਚਲੋ ਕੋਈ।
ਹਾਂ, ਹੁਣ ਏਦਾਂ ਹੀ ਕਰਦੇ ਆ।
ਬਾਕੀ ਚਲੋ ਇਹ ਜਿਹੜਾ ਮੇਰਾ ਭਰਾ ਵਾ ਨਾ, ਬੜਾ ਮੇਰੇ ਨਾਲ ਪਿਆਰ ਕਰਦਾ ਵਾ। ਸਾਰੇ ਭੈਣ ਭਰਾ ਆਂਦੇ ਇਦਾਂ ਦੇ ਭਰਾ ਨਹੀਂ ਹੋਣੇ ਚਾਹੀਦੇ, ਮੈਂ ਨਹੀਂ ਇਦਾਂ ਦੇ ਭਰਾ ਹੋਣੇ ਚਾਹੀਦੇ ਜਿਹੜੇ ਪਹਿਲੀ ਆਵਾਜ਼ ਨਾ ਆ ਜਾਣ।
ਹਾਂਜੀ।
ਚਲੋ ਇਹ ਰਲ ਮਿਲ ਕੇ ਰਹਿਣਾ ਚਾਹੀਦਾ ਵਾ।
ਨਹੀਂ, ਹੁਣ ਜੋ ਵੀਡੀਓ ਸਾਨੂੰ ਜੋ ਕਰੈਕਟਰ ਮਿਲਦਾ ਸਾਨੂੰ ਕਰਨਾ ਪੈਂਦਾ ਵਾ,
ਹਾਂ,
ਹਾਂ,
ਏਦਾਂ ਹੈ ਨਹੀਂ ਏਦਾਂ ਨਹੀਂ।
ਨਹੀਂ, ਵਧੀਆ ਕਰੈਕਟਰ ਜਿਹੜਾ ਮਿਲਿਆ ਵਧੀਆ ਕੀਤਾ ਭਾਜੀ ਉਹਨਾਂ ਨੇ।
ਬਾਕੀ ਬਾਕੀ ਮੈਂ ਆਪਣੀਆਂ ਭੈਣਾਂ ਦੇ ਨਾਲ ਪੂਰਾ ਪਿਆਰ ਨਾਲ ਰਹਿਣ ਵਾਲਾ ਬੰਦਾ ਵਾਂ।
ਚਲੋ ਫਿਰ, ਚਲੋ ਫਿਰ।
ਇਹਨਾਂ ਦੀ।
ਇਹ ਆ ਵੀ ਸਾਰੇ ਜਣੇ ਖੁਸ਼ ਰਿਹਾ ਕਰੋ।
ਹਾਂ, ਤੇ ਬਾਕੀ ਚਲੋ ਕਮੈਂਟ ਕਰਕੇ ਦੱਸਿਓ ਵੀ ਸਾਡੀ ਟੀਮ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਕਿੱਦਾਂ ਦਾ ਸਾਡਾ ਕੰਮ ਲੱਗਦਾ ਵਾ।
ਹਾਂ, ਖੁਸ਼ ਰਹੋ ਸਾਰੇ।
ਜੇ ਕੋਈ ਵੀ ਕਮੀ ਪੇਸ਼ੀ ਆ ਤੇ ਜਰੂਰ ਦੱਸਿਓ, ਅਸੀਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ, ਜ਼ਰੂਰ, ਬਿਲਕੁਲ।
ਜਿਹਦੇ ਵੀ ਡਾਇਲੌਗ ਦੇ ਵਿੱਚ ਕੋਈ ਘਾਟ ਜਾਪਦੀ ਆ, ਉਹ ਵੀ ਚੀਜ਼ ਸਾਨੂੰ ਜਰੂਰ ਦੱਸਿਓ।
ਹਾਂਜੀ
ਬੇਝਿਜਕ ਹੋ ਕੇ ਦੱਸੋ, ਕੋਈ ਨਹੀਂ, ਇੱਥੇ ਸਾਰੇ ਜਿਹੜੇ ਆ ਉਹ
ਹਾਂ
ਹਾਂਜੀ, ਤੇ ਸਾਡੇ ਚੈਨਲ ਨੂੰ ਜਿਹੜਾ ਵਾ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ।
ਸਿਰ ਮੱਥੇ ਆ ਤੁਹਾਡਾ।
ਹਾਂ
ਤੇ ਇਸੇ ਨਾਲ ਕਰਦੇ ਆ ਫਿਰ ਵਲੌਗ ਦੀ ਐਂਡਿੰਗ, ਤੇ ਨਾਲੇ ਸਾਨੂੰ ਇਹ ਜ਼ਰੂਰ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡਾ ਵਲੌਗ ਵੇਖਦੇ ਜੇ।
ਹਾਂ,
ਹਾਂ ਹਾਂ ਬਾਕੀ
ਹਾਂਜੀ ਹਾਂਜੀ ਹਾਂਜੀ,
ਮੈਂਸ਼ਨ ਜ਼ਰੂਰ ਕਰਿਓ ਜਿੱਥੇ ਵੀ ਜਿੱਥੇ ਵੀ ਬੋਲਦੇ ਤੁਸੀਂ।
ਚਲੋ ਜੀ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ ਜੀ
Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।